ਓ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ। ਔ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ।
ਮੇਰਾ ਸੋਹਣਾ ਪਿੰਡ ਜਲਾਲ ਕੁੜੇ, ਕੁਲਦੀਪ ਮਾਣਕ ਦੀ ਆਵਾਜ਼ 'ਚ ਤੁਸੀਂ ਸੁਣਿਆ ਹੋਣਾ। ਕੀ ਮਾਣ ਰੱਖੇਗਾ ਸੋਹਣਾ ਪਿੰਡ ਜਲਾਲ ਮੇਰਾ, ਕਹਿੰਦਾ ਕਰਮਜੀਤ ਅਨਮੋਲ। ਫਰੀਦਕੋਟ ਸੰਸਦੀ ਹਲਕੇ ਦਾ ਇਹ ਪਿੰਡ ਜਲਾਲ ਕਲੀਆਂ ਦੇ ਬਾਦਸ਼ਾਹ ਮਰਹੂਮ ਕੁਲਦੀਪ ਮਾਣਕ ਦੀ ਜਨਮ ਭੂਮੀ ਹੈ। ਜਦੋਂ ਕੁਲਦੀਪ ਮਾਣਕ ਨੇ ਹੇਕ ਲਾਈ ਸੀ ਸੋਹਣਾ ਪਿੰਡ ਜਲਾਲ ਮੇਰਾ, ਤਾਂ ਮਾਣ ਨਾਲ ਇਸ ਪਿੰਡ ਦੀ ਹਿੱਕ ਚੌੜੀ ਹੋ ਗਈ ਸੀ। ਹੁਣ ਜਲਾਲ ਪਿੰਡ ਨਵੇਂ ਸਿਆਸੀ ਸਮੀਕਰਨਾਂ ਦੇ ਰੌਂ 'ਚ ਹੈ, ਕਿਉਂਕਿ ਹਲਕਾ ਫਰੀਦਕੋਟ ਤੋਂ ਆਮ ਆਦਮੀ ਦੇ ਉਮੀਦਵਾਰ ਕਰਮਜੀਤ ਅਨਮੋਲ ਪਿੰਡ ਜਲਾਲ ਦਾ ਦੋਹਤਾ ਹੈ ਤੇ ਮਰਹੂਮ ਕੁਲਦੀਪ ਮਾਣਕ ਦਾ ਸਕਾ ਭਾਣਜਾ। ਪਿੰਡ ਜਲਾਲ ਆਪਣੇ ਦੋਹਤੇ ਦਾ ਮਾਣ ਰੱਖਦਾ ਜਾਂ ਨਹੀਂ, ਇਹ ਤਾਂ ਚੋਣ ਨਤੀਜੇ ਦੱਸਣਗੇ, ਪਰੰਤੂ ਇਸ ਪਿੰਡ ਉੱਤੇ ਆਮ ਆਦਮੀ ਉਮੀਦਵਾਰ ਓਨਾ ਹੀ ਮਾਣ ਕਰਦਾ ਜਿੰਨਾ ਕੁਲਦੀਪ ਮਾਣਕ ਮਾਣ ਕਰਦੇ ਸਨ। ਪਿੰਡ ਜਲਾਲ ਦੀ ਵੋਟ 5500 ਦੇ ਕਰੀਬ ਹੈ ਤੇ ਇਹ ਪਿੰਡ ਰਵਾਇਤੀ ਤੌਰ ਤੇ ਪੰਥਕ ਸਫਾਂ ਦੇ ਪੱਖ 'ਚ ਭੁਗਤਦਾ ਰਿਹਾ। ਲੰਘੀ ਅਸੈਂਬਲੀ ਚੋਣ 2022 'ਚ ਪਿੰਡ ਜਲਾਲ 'ਚੋਂ ਆਮ ਆਦਮੀ ਨੂੰ 1871 ਵੋਟਾਂ, ਅਕਾਲੀ ਦਲ ਨੂੰ 1401 ਤੇ ਕਾਂਗਰਸ ਨੂੰ 1071 ਵੋਟਾਂ ਮਿਲੀਆਂ ਸਨ। ਪਿੰਡ ਵਿੱਚ ਆਮ ਆਦਮੀ ਦੇ ਦੋ ਧੜੇ ਹੈ। ਪਿੰਡ ਜਲਾਲ ਦਾ ਵਸਨੀਕ ਤੇ ਟਰਾਂਸਪੋਰਟਰ ਪ੍ਰਿਥੀਪਾਲ ਸਿੰਘ ਜਲਾਲ ਕਹਿੰਦਾ ਕਿ ਭਾਵੇਂ ਅਕਾਲੀ ਦਲ ਨੂੰ ਇਸ ਪਿੰਡ ਵਿੱਚੋਂ ਵੋਟ ਵੱਧ ਮਿਲ ਰਹੀ ਹੈ, ਪਰੰਤੂ ਇਸ ਵਾਰ ਪਿੰਡ ਜਲਾਲ ਆਪਣੇ ਦੋਹਤੇ ਦਾ ਮਾਣ ਰੱਖੇਗਾ। ਕੁਲਦੀਪ ਮਾਣਕ ਨੇ ਖੁਦ ਆਜ਼ਾਦ ਉਮੀਦਵਾਰ ਵਜੋਂ 1996 'ਚ ਲੋਕ ਸਭਾ ਬਠਿੰਡਾ ਹਲਕੇ ਤੋਂ ਚੋਣ ਲੜੀ ਸੀ ਤਾਂ ਉਹਨਾਂ ਨੂੰ 2390 ਵੋਟਾਂ ਜਿਹੜੀਆਂ ਮਿਲੀਆਂ ਸਨ। ਉਹ ਚੋਣ ਹਾਰ ਗਏ ਸਨ, ਪਰੰਤੂ ਉਹਨਾਂ ਨੇ ਆਪਣੇ ਪਿੰਡ ਜਲਾਲ ਦਾ ਦੁਨੀਆ ਭਰ 'ਚ ਝੰਡਾ ਬੁਲੰਦ ਕੀਤਾ। ਉਹਨਾਂ ਦੀ 30 ਨਵੰਬਰ 2011 ਨੂੰ ਮੌਤ ਹੋ ਗਈ ਸੀ ਤੇ 2 ਦਸੰਬਰ ਨੂੰ ਉਹਨਾਂ ਨੂੰ ਪਿੰਡ ਦੇ ਕਬਰਸਤਾਨ 'ਚ ਦਫਨਾਇਆ ਗਿਆ ਸੀ। ਮਾਣਕ ਦਾ ਭਤੀਜਾ ਡਾਕਟਰ ਦਿਲਬਾਗ ਬਾਗੀ ਆਪਣੀ ਭੂਆ ਦੇ ਮੁੰਡੇ ਅਨਮੋਲ ਦੇ ਚੋਣ ਪ੍ਰਚਾਰ 'ਚ ਡਟਿਆ ਹੋਇਆ ਹੈ। ਆਮ ਆਦਮੀ ਆਗੂ ਬੂਟਾ ਸਿੰਘ ਜਲਾਲ ਆਖਦਾ ਪਿੰਡ ਵਾਲੇ ਅਨਮੋਲ ਨੂੰ ਵੋਟ ਪਾ ਕੇ ਮਰਹੂਮ ਮਾਣਕ ਦਾ ਮਾਣ ਰੱਖਣਗੇ। ਉਹ ਆਖਦਾ ਕਿ ਪਿੰਡ ਵਿੱਚ ਕੁਲਦੀਪ ਮਾਣਕ ਦੀ ਕੋਈ ਯਾਦਗਾਰ ਨਹੀਂ ਬਣੀ, ਉਹ ਚੋਣਾਂ ਮਗਰੋਂ ਪਿੰਡ 'ਚ ਯਾਦਗਾਰ ਬਣਾਉਣ ਲਈ ਵੀ ਉਪਰਾਲਾ ਕਰਨਗੇ। ਡਾਕਟਰ ਬਾਗੀ ਕਹਿੰਦਾ ਕਿ ਇਹਨਾਂ ਚੋਣਾਂ 'ਚ ਪਿੰਡ ਜਲਾਲ ਅਨਮੋਲ ਨੂੰ ਵੋਟ ਪਾ ਕੇ ਮੁੱਲ ਮੋੜੇਗਾ। ਅਨਮੋਲ ਜਦੋਂ ਬਾਹਰੀ ਉਮੀਦਵਾਰ ਦੱਸਿਆ ਜਾਂਦਾ ਹੈ ਤਾਂ ਮੋੜਵੇਂ ਰੂਪ 'ਚ ਉਹ ਹਲਕੇ ਦਾ ਦੋਹਤਾ ਹੋਣ ਦੀ ਦਲੀਲ ਦਿੰਦਾ ਹੈ। ਕੁਲਦੀਪ ਮਾਣਕ ਦੇ ਪਰਿਵਾਰ ਦੇ ਬਾਕੀ ਮੈਂਬਰ ਬਾਹਰ ਰਹਿੰਦੇ ਹੈ। ਕੁਲਦੀਪ ਮਾਣਕ ਦੇ ਘਰ ਨੂੰ ਜੰਦਰਾ ਵੱਜਿਆ ਹੋਇਆ ਤੇ ਉਹਨਾਂ ਦਾ ਭਤੀਜਾ ਇੱਥੇ ਜ਼ਰੂਰ ਰਹਿ ਰਿਹਾ।
ਅਨਮੋਲ ਆਖਦਾ ਹੈ ਕਿ ਉਸ ਦਾ ਤਾਂ ਬਚਪਨ ਪਿੰਡ ਜਲਾਲ 'ਚ ਬੀਤਿਆ ਤੇ ਇਸ ਪਿੰਡ ਦੀਆਂ ਗਲੀਆਂ 'ਚ ਖੇਡ ਕੇ ਉਹ ਵੱਡਾ ਹੋਇਆ। ਸਕੂਲੀ ਪੜ੍ਹਾਈ ਪਿੰਡ ਜਲਾਲ ਤੋਂ ਕੀਤੀ ਤੇ ਇੱਥੋਂ ਤੱਕ ਕਿ ਉਸਨੇ ਪਹਿਲੀ ਹੇਕ ਵੀ ਆਪਣੇ ਮਾਮੇ ਦੇ ਹਾਰਮੋਨੀਅਮ ਤੋਂ ਪਿੰਡ ਜਲਾਲ 'ਚ ਲਾਈ ਸੀ। ਅਨਮੋਲ ਆਖਦਾ ਹੈ ਕਿ ਉਹ ਸਿਆਸਤ ਦੀ ਉਡਾਨ ਵੀ ਇਸ ਆਪਣੇ ਨਾਨਕੇ ਪਿੰਡ ਤੋਂ ਭਰ ਰਿਹਾ ਹੈ। ਨਿੰਦਰ ਘੁਗਿਆਣਵੀ ਤੋਂ ਤੁਸੀਂ ਚਰਨਜੀਤ ਭੁੱਲਰ ਦੀ ਲਿਖੀ ਹੋਈ ਰਿਪੋਰਟ ਸੁਣ ਰਹੇ ਸੀ।
ਓ ਬੈਠੀ ਤ੍ਰਿੰਜਣਾ ਦੇ ਵਿੱਚ ਓ ਚਰਖੇ ਤੰਦ ਪਾਉਂਦੀ ਆ, ਬੈਠੀ ਤ੍ਰਿੰਜਣਾ ਦੇ ਵਿੱਚ ਓ ਚਰਖੇ ਤੰਦ ਪਾਉਂਦੀ ਆ, ਵੇਖ ਕੇ ਰੰਗ ਜੱਟੀ ਦਾ ਤੋਬਾ ਕਰਨ ਲਲਾਰੀ।